ਮੋਛਾਂ ਨੂੰ ਤਾਂ ਚੜਾ ਕੇ ਬਿਕਰਮ ਜੀਠਿਆ ਨੇ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲਲਕਾਰਿਆ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿੰਨੀ ਮਰਜ਼ੀ ਦਬਾਉਣ ਦੀ ਕੋਸ਼ਿਸ਼ ਕਰ ਲੋ ਅਸੀਂ ਨਹੀਂ ਦਬਾਂਗੇ ਤੇ ਇਹ ਪੰਜਾਬ ਦੇ ਲੋਕਾਂ ਦੇ ਲਈ ਆਵਾਜ਼ ਹਮੇਸ਼ਾ ਹੀ ਬੁਲੰਦ ਰਹੇਗੀ ਤੇ ਅੱਜ ਦੱਸੀਏ ਕਿ ਵਿਜੀਲੈਂਸ ਲਗਾਤਾਰ ਬਿਕਰਮ ਮਜੀਠੀਆ ਦੇ ਘਰ ਰੇਡ ਮਾਰਦੀ ਹੋਈ ਨਜ਼ਰ ਆ ਰਹੀ ਤੇ ਉਥੇ ਹੀ ਪ੍ਰੈਸ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਗਿਆ ਤੇ ਵਕੀਲਾਂ ਨੂੰ ਵੀ ਧੱਕੇ ਮਾਰੇ ਗਏ ਤੇ ਜਿਸ ਤੋਂ ਬਾਅਦ ਸ਼੍ਰੀਆਮ ਧੱਕੇਸ਼ਾਈ ਨੂੰ ਲੈ ਕੇ ਬਿਕਰਮ ਮਜੀਠੀਆ ਹੁਣ ਗਰਮ ਦਿਖਾਈ ਦੇ ਰਹੇ ਨੇ ਤੇ ਉਥੇ ਹੀ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਵੀ ਪਲਟਵਾਰ ਕੀਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਜਿੰਨੀ ਮਰਜ਼ੀ ਦਬਣ ਦਬਾਉਣ ਦੀ ਸਾਨੂੰ ਕੋਸ਼ਿਸ਼ ਕਰਾ ਲਓ ਪਰ ਅਸੀਂ ਦਬਣ ਵਾਲੇ ਨਹੀਂ ਆ ਤੇ ਰੇਡ ਤੋਂ ਬਾਅਦ ਹੁਣ ਵਿਕਰਮ ਮਜੀਠੀਆ ਦਾ ਇਹ ਪਹਿਲਾ ਬਿਆਨ ਸਾਹਮਣੇ ਆ ਰਿਹਾ ਹੋਰ ਕੀ ਕੁਝ ਕਹਿਣਾ ਹੈ ਆ ਉਹ ਤੁਹਾਨੂੰ ਸੁਣਾਉਣੇ ਆ ਭਗਵੰਤ ਮਾਨ ਦੀ ਕੀਜਰੀਵਾਲ ਦੀ ਬੁਖਲਾਹਟ ਮੈਨੂੰ ਚੁੱਪ ਕਰਾਉਣ ਦੀ ਆਪੋਜੀਸ਼ਨ ਦੇ ਲੀਡਰਸ ਨੂੰ ਚੁੱਪ ਕਰਾਉਣ ਦੀ ਕਿਉਂਕਿ ਬਹੁਤ ਘੱਟ ਬੋਲਦੇ ਆ ਅੱਜ ਵੇਖਣ ਨੂੰ ਮਿਲੇ ਚਿੰਤ ਅੱਜ ਜੀ ਮੇਰੇ ਤੇ ਕੱਲ ਰਾਤ ਨੂੰ ਵਿਜੀਲੈਂਸ ਦਾ ਪਰਚਾ ਦਰਜ ਕੀਤਾ ਅੱਜ ਇੱਕ ਇੰਦਰਪਾਲ ਨਾਮ ਦੇ ਡੀਐਸਪੀ ਜਿਹੜੇ ਆਪਦੇ ਆਪ ਨੂੰ ਕੋਈ ਇੰਟਰੋਡਕਸ਼ਨ ਨਹੀਂ ਦਿੱਤੀ ਜਾ ਤੋ ਵੱਧ ਬੰਦੇ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਕਿਥੇ ਅਸੀਂ ਸੀਗੇ ਗ੍ਰਹਿ ਵਿਖੇ ਉਥੇ ਧਾਵਾ ਬੋਲਿਆ ਮੈਂ ਲੋਕਾਂ ਨੂੰ ਮਿਲ ਰਿਹਾ ਸੀ ਇਸ ਵੀਰੇ ਧੱਕੇ ਔਰ ਮਾਰ-ਮਾਰ ਛੋਡੇ ਅੰਦਰ ਵੜਿਆ ਹਾਂ ਉਸ ਤੋਂ ਬਾਅਦ ਜਦ ਇੱਥੇ ਮਾਹੌਲ ਇਸ ਗੱਲ ਤੇ ਲੋਕਾਂ ਨੇ ਇਤਰਾਜ਼ ਕੀਤਾ ਕਿ ਇਹ ਕੀ ਤਰੀਕਾ ਹੈ ਤੁਸੀਂ ਕਾਨੂੰਨ ਨੂੰ ਅਸੀਂ ਸਬਮਿਟ ਕਰਦੇ ਹਾਂ ਮਗਰ ਕਾਨੂੰਨ ਦੀਆਂ ਤਜੀਆਂ ਉਡਾਉਂਦੇ ਉਹਨਾਂ ਨੂੰ ਫੋਨ ਆ ਰਹੇ ਸੀ ਪਿੱਛੋਂ ਭਗਵੰਤ ਮਾਨ ਦੇ ਜਾਂ ਕੇਜਰੀਵਾਲ ਦੇ ਪਿੱਛੋਂ ਯੱਸ ਜਰਗਿਆ ਸਰ ਕਰਦੇ ਸੀ ਔਰ ਆ ਕੇ ਇਥੇ ਤੱਕੇ ਨਾਲ ਆ ਕੇ ਤੱਕੇ ਸ਼ੈ ਸ਼ੁਰੂ ਕੀਤਾ ਸੀਨੀਅਰ ਅਫਸਰ ਆਏ ਦੇ ਇੰਟਰਵਿਊਡ ਔਰ ਉਹਨਾਂ ਨੇ ਕਿਆਇ ਪੁੱੁਰਛਿਆ ਕਿ ਪੁੱਛ ਉਹ ਪਰਚਾ ਦਰਜ ਕੀਤਾ ਵੀ ਐਕਸਕਿਊਟਿਵ ਨੂੰ ਪਤਾ ਪਹਿਲਾਂ ਹੀ ਗਿਆ ਸੀ ਮੈਂ ਪਹਿਲਾਂ ਕਿਆ ਸੀਗਾ ਕਿ ਐਡੀਜੀਪੀ ਪਰਮਾਰ ਨੂੰ ਜਦ ਬਦਲਿਆ ਹੈ ਇਸ ਲਈ ਬਦਲਿਆ ਕਿਉਂਨੇ ਪਰਚਾ ਪੇਚਣ ਦਾ ਨਹੀਂ ਦਰਜ ਕੀਤਾ ਹੁਣ ਲਾਇਆ ਇਸੇ ਕੰਮ ਲਈ ਔਰ ਹੁਣ ਮੈਨੂੰ ਪਤਾ ਲੱਗਿਆ ਕਿ ਚੰਡੀਗੜ੍ਹ ਚ ਘਰ ਚ ਕੋਈ ਨਹੀਂ ਹੈ ਉੱਥੇ ਟ੍ਰੈਸਪਾਸਿੰਗ ਕਰ ਰਹੇ ਆ ਅੰਦਰ ਵੜ ਗਏ ਆ ਔਰ ਪਲਾਂਟ ਕਰ ਸਕਦੇ ਕੁਝ ਮੇਰੇ ਘਰ ਚ ਇੱਥੇ ਵੀ ਪਲਾਂਟ ਕਰ ਸਕਦੇ ਪ੍ਰੈਸ ਨੂੰ ਆਉਣ ਨਹੀਂ ਦਿੱਤਾ ਜਾ ਰਿਹਾ ਵਕੀਲਾਂ ਨੂੰ ਧੱਕੇ ਮਾਰੇ ਗਏ ਆ ਕਾਨੂੰਨ ਦੀ ਹਰ ਤਰੀਕੇ ਦੀ ਧੱਜੀ ਵਿਜੀਲੈਂਸ ਦਾ ਡੀਏ ਦਾ ਪਰਚਾ ਜੇ ਦਰਜ ਕਰਨਾ ਸੀ ਨੋਟਿਸ ਦੇ ਦਿੰਦੇ ਦਰਜ ਕਰ ਦਿੰਦੇ ਜਿਹੜਾ ਦਰਜ ਕਰ ਸੋ ਬੜਾ ਕਲੀਅਰ ਹੈ ਕਿ ਕਾਨੂੰਨ ਦੀਆਂ ਧੱਜੀਆਂ ਲਾਈਆਂ ਜਾਂ ਆ ਕੇ ਇਹਨੇ ਬਕਲਾਹਟ ਨੇ ਮਗਰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਲੜਾਈ ਲੜਾਂਗੇ ਔਰ ਜਿਵੇਂ NTPC ਦੇ ਪਰਚੇ ਤੇ ਸਰਕਾਰ ਫੇਰ ਹੋਈ ਮੈਂ ਤੁਹਾਨੂੰ ਪਿਆ ਸੀ ਨਿਕੰਮਾ ਪਰਚਾ ਕਰੇਗਾ ਔਰ DA ਦਾ ਪਰਚਾ ਨਿਕੰਮਾ ਹੀ ਔਰ ਸਿਰਫ ਇਹ ਚਲੀ ਆ ਕਿ ਚੁੱਪ ਕਰਾਓ ਆਪੋਜੀਸ਼ਨ ਆਪੋਜੀਸ਼ਨ ਨਹੀਂ ਚੁੱਪ ਕਰੂਗੀ ਪੰਜਾਬ ਦੇ ਲੋਕ ਜਾਗਣ ਤਕੜੇ ਹੋ ਕੇ ਲੜਾਈ ਲੜਨ ਔਰ ਮੈਂ ਤੁਹਾਨੂੰ ਅੱਜ ਦੱਸਦਾ ਬੜੇ ਝੂਠ ਦੱਸੇ ਜਾਂਦੇ ਸਭ ਝੂਠ ਹੋਊਗਾ ਕੋਈ ਇਹ ਜੀ ਗੱਲ ਨਹੀਂ एवरीथिंग ਇਜ਼ ਇਨਕਮ ਟੈਕਸ ਅਪਰੂਵਡ ਐਂਡ ਇਹ ਸਾਰੀਆਂ ਕਹਾਣੀਆਂ ਸੇਚੀਆਂ ਜਾਣਗੇ ਜਿਵੇਂ ਸਿਪਰੀਮ ਕੋਰਟ ਚ ਗਏ ਫੇਲ ਹੋ ਕੇ ਆਏ ਹਾਈ ਕੋਰਟ ਚ ਫੇਲ ਹੋਏ ਇਸ ਸਟੇਜ ਤੇ ਵੀ ਫੇਲ ਹੋਣ ਦੇ ਮਗਰ ਸੱਚਾਈ ਲੋਕਾਂ ਨੂੰ ਪਤਾ ਹੋਣੀ ਚਾਹੀਦੀ ਕਿ ਕਿਵੇਂ ਧਜੀਆਂ ਹੋ ਰਹੀਆਂ ਜਾ ਰਹੀਆਂ ਤੇ ਮੈਂ ਪਹਿਲੇ ਦਿਨ ਕਿਹਾ ਸੀ ਭਗਵੰਤ ਮਾਤਾ ਕਰਤਾਈ ਟੱਕਰਾਂ ਦੇ ਆਈ ਐਮ ਕਾਨੂੰਨ ਨੂੰ ਮੰਨਦੇ ਸਬਮਿਟਡ ਹਨ ਮਗਰ ਤੱਕੇ ਛਾਈ